ਕੰਮ ਤਾਂ ਜੀ ਬੜਾ ਹੈਗਾ ਜੀ, ਕਰਨ ਵਾਲਾ ਬੰਦਾ ਚਾਹੀਦਾ ਜੀ। ਮੇਰੇ ਤੇ ਵੱਲੋਂ ਤੇ ਪੂਰਾ ਮਤਲਬ ਕਿ ਉਪਰਾਲਾ ਹੈਗਾ ਜੀ ਕਿ ਹਰ ਸ਼ਹਿਰ ਵਿੱਚ ਮੇਰੀ ਇੱਕ ਵੈਨ ਹੋਵੇ ਜੀ ਤੇ ਵੱਧ ਤੋਂ ਵੱਧ ਲੋਕਾਂ ਨੂੰ ਵੀ ਰੋਜ਼ਗਾਰ ਮਿਲੂਗੀ ਕੀਤਾ ਇਹਦੇ ਤੋਂ। ਅਨਮੋਲ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਕਿ ਤੁਸੀਂ ਬੜਾ ਵਧੀਆ ਇੱਕ ਸੈਟਅਪ ਤਿਆਰ ਕੀਤਾ ਹੈ, ਗੱਡੀ ਵਾਸ਼ਿੰਗ ਸੈਂਟਰ ਦੀ ਕਾਰ ਤਿਆਰ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਜੀ। ਇਸ ਬਾਰੇ ਜੀ ਅੱਜ ਕੱਲ੍ਹ ਦੇ ਲੋਕਾਂ ਕੋਲ ਵੈਸੇ ਟਾਈਮ ਨਹੀਂ ਹੈਗਾ ਜੀ ਵਾਸ਼ਿੰਗ ਦਾ, ਤੇ ਇਸ ਕਰਕੇ ਸਾਰੀ ਸਰਵਿਸ ਘਰੇ ਪ੍ਰੋਵਾਈਡ ਕਰੀਦੀ ਹੈ ਜੀ। ਕੋਈ ਵੀ ਤੁਹਾਨੂੰ ਰਿਕਮੈਂਡੇਸ਼ਨ ਹੈਗੀ ਸਾਡੇ ਬਾਰੇ ਜੀ, ਕੋਈ ਵੀ ਤੁਹਾਨੂੰ ਗੱਡੀ ਬਾਰੇ ਕੋਈ ਵੀ ਚੀਜ਼ ਚਾਹੀਦੀ ਤੁਹਾਨੂੰ ਜੀ, ਤੁਹਾਨੂੰ ਸਾਰੀ ਫੈਸਿਲਿਟੀ ਘਰੇ ਆ ਕੇ ਮਿਲੇਗੀ ਜੀ।
ਕਿਵੇਂ ਮਨ ਦੇ ਵਿੱਚ ਆਈਡੀਆ ਕਿ ਕਾਰ ਤਿਆਰ ਕੀਤੀ ਜਾਵੇ?
ਜੀ ਇਹ ਘਰੇ ਹੀ ਕੰਮ ਕਰਦੇ ਹੁੰਦੇ ਹਾਂ ਪਹਿਲਾਂ ਆਪਣੇ ਭਰਾ ਨਾਲ, ਵੱਡੇ ਨਾਲ, ਤੇ ਘਰੇ ਬਹੁਤ ਗੱਡੀਆਂ ਧੋਤੀਆਂ ਜੀ ਆਪਣੀਆਂ। ਬੜਾ ਸ਼ੌਂਕ ਸੀ ਸ਼ੁਰੂ ਤੋਂ ਗੱਡੀਆਂ ਆਪ ਆਪਣੀ ਆਪ ਲਿਸ਼ਕਾਉਣ ਦਾ ਜੀ, ਤੇ ਉੱਥੋਂ ਸ਼ੌਂਕ ਪਿਆ ਜੀ। ਪਹਿਲਾਂ ਐਕਟਿਵਾ ਤੇ ਕਰਦੇ ਹਾਂ, ਫਿਰ ਹੁਣ ਵੈਨ ਲਈ ਜੀ।
ਤੇ ਕਿੰਨੀ ਕੋਸਟ ਇਸ ਤੇ ਆਈ?
12 ਤੋਂ 15 ਲੱਖ ਰੁਪਏ ਆ ਗਈ ਜੀ।
ਕਿੰਨੇ ਕੁ ਤੁਸੀਂ ਦਿਨ ਚ ਆਰਡਰ ਭੁਗਤਾ ਦਿੰਦੇ ਹੋ?
6-7 ਭੁਗਤਾ ਦੀ ਜੀ ਮਹਾਰਾਜ ਦੀ ਕਿਰਪਾ ਦੇ ਨਾਲ।
ਅੰਮ੍ਰਿਤਸਰ ਸ਼ਹਿਰ 'ਚ ਹੀ ਕਰਦੇ ਹੋ, ਸ਼ਹਿਰ ਤੋਂ ਬਾਹਰ ਵੀ?
ਪੂਰੇ ਅੰਮ੍ਰਿਤਸਰ ਸ਼ਹਿਰ 'ਚ ਕਰੀਦਾ ਜੀ, ਵੱਧ ਤੋਂ ਵੱਧ ਮਨ ਵਾਲੇ ਤੱਕ ਜਾਈਦਾ ਜੀ ਬਸ।
ਨੌਜਵਾਨ ਕਹਿੰਦੇ ਨੇ ਪੰਜਾਬ ਦੇ ਵਿੱਚ ਕੰਮ ਨਹੀਂ, ਤੁਸੀਂ ਵੇਖੋ ਇੱਕ ਵਧੀਆ ਸੈਟਅਪ ਤਿਆਰ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਕੰਮ ਤਾਂ ਜੀ ਬੜਾ ਹੈਗਾ ਜੀ, ਕਰਨ ਵਾਲਾ ਬੰਦਾ ਚਾਹੀਦਾ ਜੀ।
ਸੋ ਸ਼੍ਰੀ ਗੁਰੂ ਰਾਮਦਾਸ ਜੀ ਨਗਰੀ ਹੈ, ਕਿੰਨਾ ਕੁ ਓਟ ਆਸਰਾ ਮਿਲਦਾ?
ਬਸ ਜੀ ਮਹਾਰਾਜ ਦੀ ਬਾੜੀ ਬਾੜੀ ਕਿਰਪਾ ਹੈ ਜੀ ਮਹਾਰਾਜ ਦੀ। ਬਿਲਕੁਲ ਜੀ ਬਿਲਕੁਲ, ਮੇਰੇ ਤਾਂ ਵੱਲੋਂ ਤੇ ਪੂਰਾ ਮਤਲਬ ਕਿ ਉਪਰਾਲਾ ਹੈਗਾ ਜੀ ਕਿ ਹਰ ਸ਼ਹਿਰ ਵਿੱਚ ਮੇਰੀ ਇੱਕ ਵੈਨ ਹੋਵੇ ਜੀ ਤੇ ਵੱਧ ਤੋਂ ਵੱਧ ਲੋਕਾਂ ਨੂੰ ਵੀ ਰੋਜ਼ਗਾਰ ਮਿਲੂਗੀ ਕੀਤਾ ਇਹਦੇ ਤੋਂ। ਮੇਰਾ ਸ਼ੌਂਕ ਹੈਗਾ ਜੀ ਹਰ ਵੈਨ 'ਚ ਇੱਕ ਵੈਨ ਹੋਵੇ, ਸਾਰਿਆਂ ਨੂੰ ਸਾਡੀ ਫੈਸਿਲਿਟੀਆਂ ਮਿਲਣ ਜੀ ਹਰ ਸ਼ਹਿਰ ਵਿੱਚ।